ਮੈਂ ਬਲਦੇਵ ਬਿੱਲੂ ਲੇਬਰ ਜੂਨੀਅਰ ਪ੍ਰਧਾਨ ਜਿਹੜਾ ਸਾਡੇ ਯਾਰ ਧਰਨਾ ਅਸੀਂ ਦਿੱਤਾ ਗਿਆ ਆ ਇਹ ਧਰਨਾ ਪੰਜਾਬ ਲੈਵਲ ਦਾ ਆ ਕੋਈ ਇਕੱਲੇ ਸ਼ਾਹਗੁਰ ਦੀ ਮੰਡੀ ਦਾ ਨੀਗਾ ਸਾਡੀ ਮੰਗ ਕੋਈ ਆ ਇਹ ਜਿਹੜੀ ਸਰਕਾਰ ਨੇ ਸਾਡੇ ਨਾਲ ਕੋਝਾ ਮਜ਼ਾਕ ਕੀਤਾ ਸਾਡੇ 4 ਪੈਸੇ ਲੇਬਰ ਵਧਾਈਆ ਸਾਡੀ ਕੁਛ ਨਾ ਕੁਛ ਤਾਂ ਲੇਬਰ ਜਾਰੀ ਬਦਲਣੀ ਚਾਹੀਦੀ ਸੀ ਪਰ ਇਹ ਜੋ ਸਾਡੇ ਨਾਲ ਮਤਰੀ ਮਾਲਾ ਹਾਲ ਹੋਇਆ ਆ ਪਰ ਇਹ ਕਿਸੇ ਨਾਲ ਹੋਣਾ ਨਹੀਂ ਚਾਹੀਦਾ ਇਹ ਜਿੰਨੇ ਮੇਰੇ ਮਜ਼ਦੂਰ ਬੈਠੇ ਆ ਇਹਨਾਂ ਦੇ ਦਿਲਾਂ ਨੂੰ ਪੁੱਛ ਕੇ ਦੇਖੋ ਜਦੋਂ 4 ਪੈਸੇ ਕਹਿੰਦੇ ਆ ਤੇ ਕਿੰਨੀ ਖੇਚ ਪੈਂਦੀ ਆ ਅਸੀਂ ਸਾਰੀ ਦਿਹਾੜੀ ਕੰਮ ਕਰਨਾ ਤੇ ਪੈਸੇ ਸਾਨੂੰ 4 ਮਿਲਦੇ ਇਹ ਬਹੁਤ ਸਰਕਾਰ ਨੇ ਸਾਡਾ ਤੱਕਾ ਕੀਤਾ ਬਹੁਤ ਜ਼ਿਆਦਾ ਇਹ ਦੱਸਿਓ ਮੈਨੂੰ ਵੀ ਜਿਹੜਾ 4 ਪੈਸੇ ਵਧਾਏ ਕਿਹਦੇ ਵਿੱਚ ਵਧਾਏ ਨੇ ਕਿਸ ਤਰ੍ਹਾਂ ਪਹਿਲੀ ਲੇਬਰ ਕਿੰਨੀ ਮਿਲਦੀ ਸੀ ਪਹਿਲੀ ਲੇਬਰ ਸਾਨੂੰ ਮਿਲਦੀ ਆ ਜੀ ਤੁਹਾਨੂੰ ਕੱਢ ਕੇ ਦੱਸ ਦਾਂ 16 ਰੁਪਏ 50 ਪੈਸੇ ਮਿਲਦੇ ਸੀ 16 ਰੁਪਏ 90 ਪੈਸੇ ਹਾਂ 16 ਰੁਪਏ 90 ਪੈਸੇ ਮਿਲਦੇ 2 ਰੁਪਏ ਜੀ ਲੋਹਾਈ ਪਤرائی ਛਣਾਈ ਭرائی ਟੰਕਾ ਲੋਟਿੰਗ ਕਰ ਇੱਕ ਬੁਰੀ ਦਾ ਇੱਕ ਬੁਰੀ ਦਾ ਠੀਕ ਹੈ ਹੁਣ ਬੁਰੀ ਮਾਲ ਸਾਡੇ ਵਧਿਆ ਚਾਰ ਤਸ ਸਾਡੀ ਸਰਕਾਰ ਵੀ ਹੀ ਮੰਗਿਆ ਕਿ ਕੁਛ ਨਾ ਕੁਛ ਤਾਂ ਸੋਚਿਆ ਜਾਵੇ ਠੀਕ ਹੈ ਜੇ ਸਰਕਾਰ ਤੁਹਾਡੀ ਮੰਗ ਨਹੀਂ ਮੰਨਦੀ ਕਿੰਨਾ ਸਮਾਂ ਤੁਹਾਡਾ ਇਹ ਤਰਨਾ ਜੀ ਬੇ ਇਦਾਂ ਅਸੀਂ ਕਹਿ ਨਹੀਂ ਸਕਦੇ ਸਾਡੇ ਪੰਜਾਬ ਦੇ ਪ੍ਰਧਾਨ ਜਿਹੜੇ ਆ ਰਕੇਸ਼ਦੂਰੀ ਜੀ ਉਹਨਾਂ ਨਾਲ ਪੰਜਾਬ ਦੇ ਸੈਕਟਰੀ ਸਾਹਿਬ ਕਪੂਰ ਸਾਹਿਬ ਉਹ ਚੰਡੀਗੜ੍ਹ ਮੀਟਿੰਗ ਹੋਰੀ ਹੈ ਜੀ ਉੱਥੇ ਪਹੁੰਚੇ ਹੋਏ ਇਹ ਤੱਕ ਉਹਨੂੰ ਮੈਸੇਜ ਆਊਗਾ ਸਾਾਨੂੰ ਸ਼ਾਮ ਨੂੰ ਵੀ ਕੀ ਬਣਿਆ ਕੀ ਨਹੀਂ ਇੱਕ ਦਨ ਹੋਰ ਗੱਲ ਦੱਸ ਦਿੰਨਾ ਜੀ ਜਿਹੜੇ ਗਰਮੀਤ ਖੁੱਡਿਆ ਜੀ ਮੰਤਰੀ ਆ ਉਹਨਾਂ ਨਾਲ ਅੜਤਿਆਂ ਦੀ ਇੰਟਰੋਡਕਸ਼ਨ ਹੋਈ ਆ ਮੀਟਿੰਗ ਹੋਈ ਆ ਪਰ ਇਹਨਾਂ ਅੜਤਿਆਂ ਨੇ ਵੀ ਜਿਹੜੀ ਉੱਥੇ ਗੱਲ ਕੀਤੀ ਆ ਉਹਨਾਂ ਨੇ ਆਪ ਦੇ ਬਾਰੇ ਰੱਖੀ ਆ ਫੱਕ ਉਹਨਾਂ ਲੀਵਰ ਬਾਰੇ ਨਹੀਂ ਕੋਈ ਗੱਲ ਕੀਤੀ ਇਹ ਲੈ ਵੀ ਲੀਵਰ ਦੇ ਚਾਹਤ ਪੈਸੇ ਵਧਿਆ ਇਧਰਲੇ ਪਾਸੇ ਨੂੰ ਕੁਝ ਕਰੋ ਨਹੀਂ ਉਹਨਾਂ ਨੇ ਸਿਰਫ ਆਪਣੀ ਰੱਖੀ ਆ ਮੰਗ ਕਿ ਸਾਡੇ ਵਾਲਾ ਕੂਸ਼ਨ ਵਧਣਾ ਚਾਹੀਦਾ